ਸੰਨ ਦੋ ਹਜ਼ਾਰ ਛੇ ਉੱਨੀ ਮਾਰਚ ਦਿਨ ਸ਼ਨੀਵਾਰ ਵਾਲਾ ਕਾਲਾ ਦਿਨ ਪੰਜਾਬੀ ਸੰਗੀਤ ਦੇ ਲਈ ਕਾਲਾ ਦਿਨ ਸੀ। ਜੀ ਹਾਂ, ਪੰਜਾਬੀ ਗਾਇਕ kulwinder dhillon ਇਸ ਦਿਨ ਇਸ ਸੰਸਾਰ ਤੋਂ ਅਲਵਿਦਾ ਆਖਦੇ ਹੋਏ ਇੱਕ ਐਕਸੀਡੈਂਟ 'ਚ ਤੁਰ ਜਾਂਦੇ ਨੇ। ਪਰ ਉਹ ਐਕਸੀਡੈਂਟ ਹੋਇਆ ਕਿਵੇਂ ਸੀ, ਹਾਲੇ ਤੱਕ ਉਸ ਬਾਰੇ ਕੋਈ ਭੇਦ ਨਹੀਂ ਖੁੱਲਿਆ। ਆਓ ਤੁਹਾਨੂੰ ਦੱਸਦੇ ਹਾਂ ਕਿ ਉਸ ਦਿਨ ਜਦੋਂ ਉਸ ਸਮੇਂ ਦਾ ਸੁਪਰਸਟਾਰ ਗਾਇਕ kulwinder dhillon ਆਪਣਾ ਅਖਾੜਾ ਲਾਉਣ ਲਈ ਘਰੋਂ ਨਿਕਲਦਾ ਏ ਤਾਂ ਉਹ ਆਪਣੀ ਪਤਨੀ ਦੇ ਨਾਲ ਕੀ ਗੱਲਬਾਤ ਕਰਦਾ ਏ ਤੇ ਨਾਲ ਹੀ ਉਹਨਾਂ ਦੇ ਨਾਲ ਇੱਕ ਉਹ ਵਾਅਦਾ ਵੀ ਕਰਦਾ ਏ। kulwinder dhillon ਆਪਣੇ ਘਰ ਤੋਂ ਪ੍ਰੋਗਰਾਮ ਤੇ ਜਾਣ ਤੋਂ ਪਹਿਲਾਂ ਆਪਣੀ ਪਤਨੀ ਦੇ ਨਾਲ ਗੱਲਬਾਤ ਕਰਦਾ ਹੋਇਆ ਕਹਿੰਦਾ ਏ ਕਿ ਸ਼ਾਮ ਨੂੰ ਮੈਂ ਘਰ ਜਲਦੀ ਆ ਜਾਵਾਂਗਾ ਤੇ ਫਿਰ ਬਾਹਰ ਕਿਤੇ ਰੋਟੀ ਖਾਣ ਜਾਂ ਘੁੰਮਣ ਜਾਵਾਂਗੇ। ਪਰ ਨਾ ਤਾਂ ਉਸ ਸਮੇਂ kulwinder dhillon ਨੂੰ ਪਤਾ ਸੀ, ਨਾ ਹੀ ਉਹਨਾਂ ਦੀ ਪਤਨੀ ਨੂੰ ਇਸ ਗੱਲ ਦਾ ਚੇਤ ਚੇਤਾ ਸੀ ਕਿ ਇਹ ਗੱਲਬਾਤ ਅਸੀਂ ਅੱਜ ਅਖੀਰਲੀ ਕਰ ਰਹੇ ਹਾਂ। ਕੀ ਪਤਾ ਸੀ ਅੱਜ ਦੋਵੇਂ ਸ਼ਾਮ ਨੂੰ ਸਦਾ ਲਈ ਵਿਛੜ ਜਾਵਾਂਗੇ। ਉਸ ਦਿਨ ਉਹਨਾਂ ਦਾ ਪੁੱਤਰ ਅਰਮਾਨ ਵੀ ਘਰ ਹੀ ਸੀ। ਜਾਣ ਤੋਂ ਪਹਿਲਾਂ kulwinder dhillon ਆਪਣੇ ਪੁੱਤਰ ਨਾਲ ਖੇਡਦਾ ਰਹਿੰਦਾ ਏ। ਫਿਰ ਜਦੋਂ ਘਰੋਂ ਚਲਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਕੁਝ ਜੋ ਘਟਨਾ ਵਾਪਰਦੀ ਹੈ ਉਹ ਬੜੀ ਹੀ ਗਮਗੀਨ ਮਾਹੌਲ ਵਾਲੀ ਹੈ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਉਹਨਾਂ ਦੇ ਬਾਰੇ ਦੱਸੀਏ, ਬਾਕੀ ਰਹਿੰਦੀ ਗੱਲ ਤੇ ਵੀ ਜ਼ਿਕਰ ਕਰਾਂਗੇ। ਤਾਂ ਇਸ ਤੋਂ ਪਹਿਲਾਂ ਤੁਸੀਂ ਇੱਕ ਵਾਰ ਜੇ ਸੱਚੇ ਦਿਲੋਂ kulwinder dhillon ਨੂੰ ਤੇ ਉਸਦੀ ਗਾਇਕੀ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ ਤੇ ਕਮੈਂਟ ਦੇ ਵਿੱਚ ਉਸ ਦਾ ਇਹ ਵੀ ਦੱਸੋ ਕਿ ਉਸ ਦਾ ਕਿਹੜਾ ਗੀਤ ਤੁਹਾਨੂੰ ਪਸੰਦ ਹੈ। ਅਜਿਹੀਆਂ ਹੋਰ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੀ ਹਾਂ, ਆਪਾਂ ਗੱਲ ਕਰ ਰਹੇ ਸੀ ਕਿ ਜਦੋਂ kulwinder dhillon ਆਪਣਾ ਪ੍ਰੋਗਰਾਮ ਲਾਉਣ ਲਈ ਘਰੋਂ ਨਿਕਲਦਾ ਹੈ ਤਾਂ ਸ਼ਾਮ ਨੂੰ ਘਰ ਲੈਂਡਲਾਈਨ ਫੋਨ ਦੇ ਉੱਤੇ ਇੱਕ ਘੰਟੀ ਖਟਕਦੀ ਹੈ। ਜਦੋਂ ਉਹਨਾਂ ਦੀ ਪਤਨੀ ਫੋਨ ਚੁੱਕਦੀ ਹੈ ਤਾਂ ਅੱਗੋਂ ਆਵਾਜ਼ ਆਉਂਦੀ ਹੈ ਕਿ kulwinder dhillon ਦਾ ਐਕਸੀਡੈਂਟ ਹੋ ਗਿਆ। ਪਰ ਪਤਨੀ ਨੂੰ ਪੂਰਾ ਵਿਸ਼ਵਾਸ ਨਹੀਂ ਹੋਇਆ। ਉਹਨਾਂ ਦਾ ਮੰਨਣਾ ਸੀ ਕਿ ਸ਼ਾਇਦ ਕੋਈ ਮਜ਼ਾਕ ਕਰ ਰਿਹਾ ਹੋਵੇ। ਪਰ ਥੋੜ੍ਹੀ ਦੇਰ ਬਾਅਦ ਫਿਰ ਫੋਨ ਆਉਂਦਾ ਹੈ ਕਿ ਤੁਸੀਂ ਹਾਲੇ ਤੱਕ ਗਏ ਨਹੀਂ। ਤਾਂ ਪਤਨੀ ਨੇ ਸੋਚਿਆ ਕਿ ਮੈਂ ਕਿਵੇਂ ਕਿਸੇ ਅਣਜਾਣ ਬੰਦੇ ਦਾ ਯਕੀਨ ਕਰਾਂ, ਕਿਉਂਕਿ ਉਹਨਾਂ ਦੇ ਨਾਲ ਦੇ ਕਿਸੇ ਵੀ ਬੰਦੇ ਦਾ ਮੈਨੂੰ ਫੋਨ ਨਹੀਂ ਆਇਆ। ਤਾਂ ਫਿਰ ਜਦੋਂ ਰਿਸ਼ਤੇਦਾਰਾਂ ਨੇ ਘਰ ਫੋਨ ਕਰਕੇ ਕੁਲਵਿੰਦਰ ਬਾਰੇ ਪੁੱਛਣਾ ਸ਼ੁਰੂ ਕੀਤਾ ਤਾਂ ਫਿਰ ਉਹ ਸਮਝ ਗਈ ਕਿ ਸ਼ਾਇਦ ਕੋਈ ਵੱਡੀ ਘਟਨਾ ਵਾਪਰ ਗਈ।
Kulwinder Dhillon ਦੀ ਪਤਨੀ ਦਾ ਕਹਿਣਾ ਹੈ ਕਿ ਮੈਨੂੰ ਉੱਥੇ ਜਾ ਕੇ ਹੀ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੀ ਪਤਨੀ ਦਾ ਕਹਿਣਾ ਹੈ ਕਿ ਅੱਜ ਕੋਈ ਅਜਿਹਾ ਟਾਈਮ ਨਹੀਂ ਜਦੋਂ ਉਹਨਾਂ ਦੀ ਯਾਦ ਨਾ ਆਉਂਦੀ ਹੋਵੇ, ਪਰ ਪੁੱਤ ਦਾ ਜਨਮ ਦਿਨ ਹੁੰਦਾ ਹੈ ਜਾਂ ਫਿਰ ਕੋਈ ਤਿਉਹਾਰ ਹੁੰਦਾ ਹੈ, ਉਸ ਦਿਨ ਉਹਨਾਂ ਦੀ ਬੜੀ ਯਾਦ ਆਉਂਦੀ ਹੈ। ਦੱਸ ਦਈਏ ਕਿ ਵੀਹ ਸਾਲ ਬਾਅਦ Kulwinder Dhillon ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਪੈਦਾ ਹੋਇਆ ਸੀ। ਉਸ ਦੇ ਸਦਮੇ 'ਚ ਉਹਨਾਂ ਦੇ ਮਾਤਾ ਪਿਤਾ ਦਾ ਬਹੁਤ ਬੁਰਾ ਹਾਲ ਸੀ। ਉਹਨਾਂ ਦੀ ਪਤਨੀ ਦਾ ਕਹਿਣਾ ਹੈ ਕਿ ਜਦੋਂ ਕਿਸੇ ਨਾਲ ਅਜਿਹੀ ਘਟਨਾ ਵਾਪਰ ਜਾਵੇ ਤਾਂ ਜਿਊਣ ਦਾ ਕਿਸੇ ਦਾ ਜੀਅ ਨਹੀਂ ਕਰਦਾ, ਪਰ ਮੈਂ ਆਪਣੇ ਪੁੱਤਰ ਅਰਮਾਨ ਕਰਕੇ ਜਿਉ ਰਹੀ ਹਾਂ। ਸੋਚਿਆ ਨਹੀਂ ਸੀ ਕਿ ਕੁਲਵਿੰਦਰ ਇੰਨੀ ਛੋਟੀ ਉਮਰ ਦੇ ਵਿੱਚ ਹੀ, ਇੰਨੀ ਛੋਟੀ ਜ਼ਿੰਦਗੀ ਦੇ ਨਾਲ ਹੀ ਅਸੀਂ ਵੱਖ ਹੋ ਜਾਵਾਂਗੇ, ਕਿਉਂਕਿ ਦੋ ਹਜ਼ਾਰ ਦੇ ਲਗਭਗ ਸਾਡਾ ਵਿਆਹ ਹੋਇਆ ਸੀ। ਦੋ ਹਜ਼ਾਰ ਛੇ ਦੇ ਵਿੱਚ ਸਾਥੋਂ ਕੁਲਵਿੰਦਰ ਵਿਛੜ ਜਾਂਦਾ ਹੈ। ਤੁਸੀਂ ਆਪ ਸੋਚ ਸਕਦੇ ਹੋ ਕਿ ਪਤੀ ਤੋਂ ਬਾਅਦ ਕਿਵੇਂ ਜ਼ਿੰਦਗੀ ਗੁਜ਼ਾਰੀ ਜਾਵੇ, ਪਰ ਮੈਨੂੰ ਅਰਮਾਨ ਦੇ ਕਰਕੇ, ਮੈਂ ਅਰਮਾਨ ਦੇ ਸਹਾਰੇ ਮੈਂ ਜ਼ਿੰਦਗੀ ਜਿਉ ਰਹੀ ਹਾਂ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਤੁਸੀਂ ਜ਼ਰੂਰ ਕਮੈਂਟ ਦੇ ਵਿੱਚ ਆਪਣੇ ਸੁਝਾਅ ਦਿਓ। ਤੁਹਾਨੂੰ ਹੋਰ ਵੀਡੀਓ ਵੀ ਇਸ ਚੈਨਲ ਦੇ ਉੱਤੇ ਸੁਣਨ ਨੂੰ ਮਿਲਣਗੀਆਂ ਤੇ ਤੁਸੀਂ ਆਪਣੇ ਜਿਹੜੇ ਉਸ ਤੁਹਾਡੇ ਸਵਾਲ ਨੇ ਉਹ ਵੀ ਇਸ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਤੇ ਨਾਲ ਹੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।